ਨਵੇਂ ਲਗਾਏ ਪੌਦਿਆਂ ਦਾ ਸਭ ਤੋਂ ਵੱਧ ਨੁਕਸਾਨ ਬੱਕਰੀਆਂ ਕਰਦੀਆਂ ਹਨ ਅਤੇ ਬੱਕਰੀਆਂ ਤੋਂ ਇਹਨਾਂ ਨੂੰ ਬਚਾਉਣ ਲਈ ਜੇਕਰ ਤੁਹਾਡੇ ਕੋਲੇ ਬਾੜ ਦਾ ਜਾਂ tree guard ਦਾ ਪ੍ਰਬੰਧ ਨਹੀਂ ਹੈ ਤਾਂ ਤੁਸੀਂ ਇਹ ਤਰੀਕਾ ਵਰਤ ਸਕਦੇ ਹੋ। ਇਹਨਾਂ ਪੌਦਿਆਂ ਵਿੱਚ ਸਦਾਬਹਾਰ ਦੇ ਸੰਘਣੇ ਪੌਦੇ ਲਗਾਓ, ਕਿਉਂਕਿ ਸਦਾਬਹਾਰ ਨੂੰ ਬੱਕਰੀ ਬਿਲਕੁਲ ਵੀ ਖਾਣਾ ਪਸੰਦ ਨਹੀਂ ਕਰਦੀ। ਅਤੇ ਇਸ ਲਈ ਜਿਹੜੇ ਸਾਡੇ ਇਹ ਪੌਦੇ ਆ, ਇਹ ਘੱਟੋ ਘੱਟ 3 ਫੁੱਟ ਤੱਕ ਸਦਾਬਹਾਰ ਦਾ ਜਿਹੜਾ ਪੌਦਾ ਇਹਨਾਂ ਦੀ ਰਾਖੀ ਕਰਦਾ। ਆਹ ਇਹਦੇ ਵਿੱਚ ਲੱਗੇ ਹੋਏ ਨੇ ਵੱਡੇ ਪੌਦੇ ਆ ਅਤੇ ਇਹ ਸਾਰੇ ਐਂ ਲਾਏ ਆ। ਇੱਥੇ ਬੱਕਰੀਆਂ ਬਹੁਤ ਨੁਕਸਾਨ ਕਰਦੀਆਂ ਸੀ ਅਤੇ ਬੱਕਰੀਆਂ ਤੋਂ ਬਚਾਉਣ ਵਾਸਤੇ ਫਿਰ ਇਹ ਪੌਦੇ ਇੱਥੇ ਲਾ ਤੇ ਸੀ। ਆਹ ਅਮਰੂਦ ਆ, ਇਹ ਲੁਕੋ ਰੱਖਿਆ ਨੇ ਵਧੀਆ। ਅਤੇ ਇਸ ਤਰ੍ਹਾਂ ਤੁਸੀਂ ਵੀ ਇਹ ਤਰੀਕਾ ਵਰਤੋ। ਇਹ 3 ਫੁੱਟ ਤੱਕ ਪੂਰੀ ਰਾਖੀ ਕਰਦੇ ਆ, ਉਦੋਂ ਬਾਅਦ ਫਿਰ ਪੌਦਾ ਛੇਤੀ ਵੱਧਦਾ, ਆਪਦੀ ਰਾਖੀ ਆਪ ਕਰਦਾ।